ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਸੋ ਅੱਜ ਦੇ ਇਸ ਵਿਸ਼ੇ ਵਿੱਚ ਜੋ ਗੱਲ ਕਰਨੀ ਹੈ ਉਹ ਹੈ ਕਿ ਚਿਰਾਗਾਂ ਦੇ ਹੇਠ ਜੋ ਤੇਲ ਡੁੱਲਾ ਹੁੰਦਾ ਉਹਦਾ ਆਪਾਂ ਕੀ ਕਰ ਸਕਦੇ ਹਾਂ, ਸੋ ਕਿਸ ਤਰ੍ਹਾਂ ਉਹਦੀ ਵਰਤੋਂ ਕਰਨੀ ਹੈ ਤੇ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕਈ ਵਾਰ ਇਹ ਸਵਾਲ ਪੁੱਛਿਆ ਗਿਆ ਸੀ, ਸੋ ਆਪਾਂ ਅੱਜ ਇਸ ਵਿਸ਼ੇ ਤੇ ਹੀ ਵੀਡੀਓ ਬਣਾਵਾਂਗੇ ਜੀ। ਸੋ ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਈ ਕਮੈਂਟਾਂ ਦੇ ਵਿੱਚੋਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਸਕਦਾ ਹੈ। ਸੋ ਆਪਾਂ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਰੂਹ ਅੱਜ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ, ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ, ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਇੱਥੇ ਇੱਕ ਕਮੈਂਟ ਆਇਆ ਹੋਇਆ, ਕਹਿੰਦੇ ਕਿ ਹੱਥ ਬੰਨ੍ਹ ਕੇ ਭੈਣ ਜੀ ਬੇਨਤੀ ਹੈ ਕਿ ਵੀਡੀਓ ਥੋੜ੍ਹੀ ਜਲਦ ਪਾ ਦਿਆ ਕਰੋ। ਸੋ ਦੇਖੋ ਜੀ, ਕੱਲ੍ਹ ਆਪਾਂ ਵੀਡੀਓ ਥੋੜ੍ਹੀ ਜ਼ਿਆਦਾ ਹੀ ਲੇਟ ਪਾਈ ਕਿਉਂਕਿ ਵੀਡੀਓ ਬਣਾ ਤਾਂ ਲਈ ਪਰ ਪਾਉਣ ਦਾ ਚੇਤਾ ਹੀ ਨਹੀਂ ਰਿਹਾ ਅਤੇ ਜਦੋਂ ਟਾਈਮ ਦੇਖਿਆ ਕਾਫੀ ਹੋਇਆ ਸੀ, ਫਿਰ ਵੀ ਆਪਾਂ ਖੁੱਲ੍ਹੀ ਛੱਡ ਦਿੱਤੀ ਕਿ ਕੋਈ ਰੂਹ ਤਾਂ ਸ਼ਾਇਦ ਜਾਗਦੀ ਹੋਵੇਗੀ, ਸੁਣੇਗੀ ਵੀਡੀਓ ਨੂੰ। ਉਮੀਦ ਨਹੀਂ ਸੀ ਕਿ ਵਿਊ ਆਉਣਗੇ ਇਸ ਵੀਡੀਓ ਨੂੰ, ਕਿਉਂਕਿ ਬੇਟਾਈਮੀ ਜਦੋਂ ਆਪਾਂ ਵੀਡੀਓ ਖੁੱਲ੍ਹੀ ਛੱਡਦੇ ਹਾਂ ਤੇ ਕੋਈ ਰੂਹ ਸੁਣਦੀ ਹੈ ਕੋਈ ਨਹੀਂ, ਪਰ ਫਿਰ ਵੀ ਬਹੁਤ ਵਧੀਆ ਵਿਊ ਆਏ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਵੀਡੀਓ ਨੂੰ ਹਰ ਰੋਜ਼ ਸੁਣਦੇ ਹੋ। ਸੋ ਆਪਾਂ ਹਰ ਰੋਜ਼ ਵੀਡੀਓ ਸਾਢੇ ਅੱਠ, ਹੁਣ ਸਿਆਲ ਵਾ, ਸਿਆਲਾਂ ਨੂੰ ਆਪਾਂ ਸਾਢੇ ਅੱਠ ਜਾਂ ਅੱਠ ਵਜੇ ਇੱਥੇ ਕੁ ਤੱਕ ਆਪਾਂ ਵੀਡੀਓ ਅਪਲੋਡ ਕਰ ਦਿਆ ਕਰਨੀ ਹੈ ਜੀ। ਸੋ ਕਿਸੇ ਵੇਲੇ ਜਦੋਂ ਲੇਟ ਹੋ ਜਾਂਦਾ ਉੱਥੇ ਮਾਫੀ ਚਾਹੁੰਦੇ ਹਾਂ ਅਤੇ ਕਈ ਵਾਰ ਤਾਂ ਵੀਡੀਓ ਬਣਦੀ ਹੀ ਨਹੀਂ। ਸੋ ਇੱਥੇ ਹੁਣ ਆਪਾਂ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਬਹੁਤ ਵਧੀਆ ਲੱਗਦਾ ਹੈ ਦਿਲ ਨੂੰ, ਸੋ ਆਵਾਜ਼ ਸੁਣ ਕੇ ਖਿੱਚ ਜਿਹੀ ਪੈਂਦੀ ਹੈ ਕਿ ਫਟਾਫਟ ਤੁਹਾਡੇ ਨਾਲ ਮੁਲਾਕਾਤ ਹੋ ਜਾਵੇ। ਸੋ ਦੇਖੋ ਜੀ, ਇੱਥੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇੰਨਾ ਜ਼ਿਆਦਾ ਪਸੰਦ ਕਰਦੇ ਹੋ ਜੀ। ਸੋ ਪਰਮਾਤਮਾ ਨੇ ਚਾਹਿਆ ਤੇ ਜਲਦ ਹੀ ਮੁਲਾਕਾਤ ਉਹ ਮੁਰਸ਼ਿਦ ਜ਼ਰੂਰ ਕਰਵਾਵੇਗਾ। ਸੋ ਉਹਨਾਂ ਦੇ ਆਦੇਸ਼ ਤੋਂ ਬਗੈਰ ਆਪਾਂ ਕੁਛ ਵੀ ਨਹੀਂ ਜੀ। ਸੋ ਜਦੋਂ ਉਹਨਾਂ ਦਾ ਹੁਕਮ ਹੋਇਆ ਆਪਾਂ ਉਦੋਂ ਹੀ ਆਪ ਸਭ ਦੇ ਨਾਲ ਲਾਈਵ ਹੋ ਜਾਣਾ ਹੈ। ਸੋ ਆਪਣੇ ਬਾਰੇ ਸਭ ਕੁਛ ਹੀ ਦੱਸਾਂਗੇ ਜੀ। ਸੋ ਸਾਨੂੰ ਵੀ ਬਹੁਤ ਬੇਸਬਰੀ ਦੇ ਨਾਲ ਉਸ ਦਿਨ ਦਾ ਇੰਤਜ਼ਾਰ ਹੈ ਕਿ ਕਿੱਥੋਂ ਕਿੱਥੋਂ ਰੂਹਾਂ ਜੁੜੀਆਂ ਹੋਈਆਂ ਆ ਅਤੇ ਤੁਹਾਡੇ ਵੀ ਦਰਸ਼ਨ ਕਰਕੇ ਸਾਡੇ ਵੀ ਭਾਗ ਖੁੱਲ੍ਹ ਜਾਣਗੇ, ਕਿਉਂਕਿ ਕਹਿੰਦੇ ਕਿ ਸੰਗਤ ਡੇਰੇ ਨਾਲੋਂ ਜ਼ਿਆਦਾ ਸੰਗਤ ਵੱਡੀ ਹੁੰਦੀ ਹੈ ਅਤੇ ਸੰਗਤ ਦੇ ਸਿਰ 'ਤੇ ਡੇਰਾ ਵੱਜਦਾ ਹੈ। ਸੋ ਇਸ ਕਰਕੇ ਅਸੀਂ ਵੀ ਚਾਹੁੰਦੇ ਹਾਂ ਕਿ ਇਹ ਜਿੰਨੀ ਵੀ ਸੰਗਤ ਇਸ ਚੈਨਲ ਦੇ ਨਾਲ ਜੁੜੀ ਹੋਈ ਆ ਉਹਨਾਂ ਦੇ ਦਰਸ਼ਨ ਕਰੀਏ ਅਤੇ ਹਮੇਸ਼ਾ ਹੀ ਪਰਮਾਤਮਾ ਸਭ 'ਤੇ ਕਿਰਪਾ ਬਣਾ ਕੇ ਰੱਖੇ। ਜਲਦ ਹੀ ਇਹੋ ਜਿਹਾ ਮੌਕਾ ਅਸੀਂ ਚਾਹੁੰਦੇ ਹਾਂ ਕਿ ਲੈ ਕੇ ਮਾਲਕ ਆਵੇ ਅਤੇ ਆਪਾਂ ਜਲਦ ਹੀ ਇੱਕ ਦੂਸਰੇ ਨਾਲ ਮੁਲਾਕਾਤ ਕਰੀਏ ਜੀ। ਸੋ ਆਪਣੇ ਬਾਰੇ ਦੱਸੀਏ ਅਤੇ ਬਾਕੀ ਜਿੰਨੀਆਂ ਰੂਹਾਂ ਸਾਨੂੰ ਦਿਲੋਂ ਪਿਆਰ ਕਰਦੀਆਂ, ਹਰ ਰੋਜ਼ ਜਿਨ੍ਹਾਂ ਨੇ ਨਿਯਮ ਬਣਾਇਆ ਹੋਇਆ ਵੀਡੀਓ ਸੁਣਦੇ ਆ, ਕਮੈਂਟ ਵੀ ਹਰ ਰੋਜ਼ ਜਿਹੜੇ ਕਰਦੇ ਆ, ਸੋ ਖਾਸ ਕਰਕੇ ਉਹਨਾਂ 'ਤੇ ਤਾਂ ਸਾਨੂੰ ਪੂਰੀ ਆਸ ਹੈ ਕਿ ਜਦੋਂ ਵੀ ਸਾਡੇ ਬਾਰੇ ਪਤਾ ਚੱਲੇਗਾ, ਸੋ ਭੱਜੇ ਚਲੇ ਆਉਣਗੇ ਜੀ। ਸੋ ਪਰਮਾਤਮਾ ਇੰਨਾ ਕੁ ਪਿਆਰ ਗੂੜਾ ਪਾ ਦੇਵੇ, ਕਹਿੰਦੇ ਕਿ ਜਦੋਂ ਅਸੀਂ ਰਿਸ਼ਤਿਆਂ ਦੀ ਪਰਵਾਹ ਕਰਨੀ ਹਟ ਜਾਂਦੇ ਹਾਂ ਤਾਂ ਫਿਰ ਮਾਲਕ ਰਿਸ਼ਤੇ ਬਣਾਉਂਦਾ ਹੈ। ਸੋ ਇਹ ਸੱਚ ਹੁੰਦਾ ਦੇਖਿਆ ਹੈ ਅੱਖਾਂ ਸਾਹਮਣੇ ਕਿ ਰਿਸ਼ਤਿਆਂ ਨੇ ਬੇਸ਼ੱਕ ਦੀ ਛੱਡ ਦਿੱਤਾ, ਪਰ ਪਰਮਾਤਮਾ ਨੇ ਅਸੀਂ ਸੋਚਿਆ ਨਹੀਂ ਸੀ ਇਸ ਮੋੜ 'ਤੇ ਜਾਣਾ ਹੈ, ਇਸ ਤਰ੍ਹਾਂ ਵੀਡੀਓ ਬਣਾਉਣੀ ਹੈ, ਜਦ ਕਿ ਕਦੇ ਕੋਸ਼ਿਸ਼ ਤੱਕ ਨਹੀਂ ਸੀ ਕਿਸੇ ਦੇ ਮੂਹਰੇ ਕੀਤੀ ਬੋਲਣ ਦੀ। ਸੋ ਅੱਜ ਇੰਨੀਆਂ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਅਤੇ ਪਰਮਾਤਮਾ ਨੇ ਦੇਖੋ ਕਿੰਨੇ ਰਿਸ਼ਤੇ ਬਣਾਤੇ, ਉਹ ਵੀ ਸੇਵਾ ਕਰਨ ਵਾਲੀਆਂ ਰੂਹਾਂ ਨਾਲ ਜੋੜ ਦਿੱਤੀਆਂ। ਸੋ ਇਹ ਮਾਲਕ ਦੀ ਕਿਰਪਾ ਦੀ ਅਸਲ ਸੱਚਾਈ ਹੈ ਕਿ ਜਦੋਂ ਅਸੀਂ ਰਿਸ਼ਤਿਆਂ ਦੀ ਪਰਵਾਹ ਕਰਨੀ ਛੱਡ ਦਿੰਦੇ ਹਾਂ ਤਾਂ ਉੱਥੇ ਫਿਰ ਮਾਲਕ ਆਪ ਖੜ੍ਹ ਜਾਂਦਾ ਹੈ।
ਤੇ ਫਿਰ
ਜੋ ਰਿਸ਼ਤੇ ਉਹ ਮਾਲਕ ਬਣਾਉਂਦਾ ਹੈ, ਉਹ ਕਦੇ ਟੁੱਟਣ ਵਾਲੇ ਨਹੀਂ ਹੁੰਦੇ ਅਤੇ ਉਹਨਾਂ ਦੇ ਵਿੱਚ ਇੱਜ਼ਤ ਵੀ ਹੁੰਦੀ ਹੈ। ਇੱਥੇ ਅਸੀਂ ਆਪਣੇ ਰਿਸ਼ਤਿਆਂ ਨੂੰ ਬਚਾਉਣ ਲਈ ਆਪਣੀ ਇੱਜ਼ਤ ਖਰਾਬ ਕਰ ਲੈਂਦੇ ਹਾਂ, ਹਰੇਕ ਦੇ ਮੂਹਰੇ ਨਿੰਮਦੇ ਹਾਂ, ਫਿਰ ਵੀ ਕਦਰ ਨਹੀਂ ਪੈਂਦੀ। ਪਰ ਜਿੱਥੇ ਉਹ ਮਾਲਕ ਕਦਰ ਪਾਉਂਦਾ ਹੈ, ਫਿਰ ਉਸ ਚੀਜ਼ ਨੂੰ ਦੇਖ ਕੇ ਹਰ ਕੋਈ ਦੇਖਦਾ ਰਹਿ ਜਾਂਦਾ ਆ, ਤਰਸਦਾ ਹੈ ਕਿ ਮਾਲਕ ਨੇ ਸਮੇਂ ਦੇ ਹਿਸਾਬ ਨਾਲ ਇਸ ਇਨਸਾਨ ਦੀ ਇੰਨੀ ਕਦਰ ਪਵਾ ਦਿੱਤੀ। ਸੋ ਕਦਰ ਪਵਾਉਣ ਵਾਲਾ ਉਹ ਪਰਮਾਤਮਾ ਹੈ। ਇਸ ਕਰਕੇ ਦੁੱਖ ਸੁੱਖ ਉਹਦੇ ਨਾਲ ਬੈਠ ਕੇ ਕਰਿਆ ਕਰੋ, ਉਹ ਸਮਾਂ ਜ਼ਿੰਦਗੀ ਵਿੱਚ ਚੰਗਾ ਜ਼ਰੂਰ ਲੈ ਕੇ ਮਾਲਕ ਆਉਂਦਾ ਹੈ। ਸੋ ਇਹ ਵਿਸ਼ਵਾਸ ਵਾਲੀਆਂ ਗੱਲਾਂ ਹੈ ਜੀ। ਇੱਕ ਵਾਰ ਥੋੜ੍ਹਾ ਕਠਿਨ ਹੈ ਇਸ ਰਸਤੇ 'ਤੇ ਤੁਰਨਾ, ਪਰ ਜੋ ਨਜ਼ਾਰਾ ਫਿਰ ਉਹ ਮਾਲਕ ਦੀ ਕਿਰਪਾ ਦਾ ਦੇਖਣ ਨੂੰ ਮਿਲਦਾ ਹੈ, ਬਾਕੀ ਸਭ ਕੁਛ ਫਿੱਕਾ ਲੱਗਦਾ ਹੈ।
ਸੋ ਹੁਣ ਇੱਥੇ ਇੱਕ ਹੋਰ
ਕਮੈਂਟ ਦੱਸਦੇ ਹਾਂ ਜੀ, ਇਹਨਾਂ ਦਾ ਵੀ ਬਹੁਤ ਪਿਆਰਾ ਕਮੈਂਟ ਹੈ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਅਸੀਂ ਤਾਂ ਪਹਿਲਾਂ ਹੀ ਤੁਹਾਡੀ ਕਲਾਸ ਵਿੱਚ ਦਾਖਲਾ ਲਿਆ ਹੋਇਆ ਆ, ਤੁਸੀਂ ਸਾਡੇ ਟੀਚਰ ਹੋ ਅਤੇ ਅਸੀਂ ਤੁਹਾਡੇ ਵਿਦਿਆਰਥੀ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਰੁਤਬਾ ਜੋ ਦੇ ਰਹੇ ਹੋ ਉਹ ਮਾਲਕ ਦਿਵਾਉਣ ਵਾਲਾ ਹੈ। ਸੋ ਬਾਕੀ ਆਮ ਇਨਸਾਨਾਂ ਦੀ ਤਰ੍ਹਾਂ ਅਸੀਂ ਵੀ ਰਹਿੰਦੇ ਹਾਂ।
ਕੋਈ ਇਹ ਨਹੀਂ ਹੈ ਕਿ
ਕੋਈ ਖਾਸ ਪਹਿਰਾਵਾ ਹੈ ਜਾਂ ਕੋਈ ਇਹੋ ਜਿਹੇ ਬਾਣੇ ਪਾ ਕੇ ਫਿਰਦੇ ਹਾਂ। ਸੋ ਆਮ ਇਨਸਾਨ ਆ ਅਤੇ ਆਮ ਵਾਂਗ ਰਹਿਣਾ ਹੀ ਪਸੰਦ ਕਰਦੇ ਹਾਂ। ਬਾਕੀ ਕਦਰ ਉਹ ਮਾਲਕ ਪਵਾ ਦਿੰਦਾ ਹੈ ਜੀ। ਸੋ ਤੁਸੀਂ ਇਹ ਜੋ ਆਪਣਾ ਬੜਾਪਨ ਦਿਖਾ ਰਹੇ ਹੋ, ਸੋ ਉਹ ਮਾਲਕ ਦੀ ਕਿਰਪਾ ਹੈ। ਇਹਦੇ ਨਾਲ ਸਾਡਾ ਵੀ ਹੋਰ ਜ਼ਿਆਦਾ ਵਿਸ਼ਵਾਸ ਮਜ਼ਬੂਤ ਹੁੰਦਾ ਹੈ ਕਿ ਸਾਡਾ ਮਾਲਕ ਸਾਡੇ ਲਈ ਕੀ ਕਰ ਰਿਹਾ ਹੈ, ਸਾਨੂੰ ਕਿੰਨਾ ਪਸੰਦ ਕਰ ਰਿਹਾ ਆ। ਸਾਡੇ ਮੂਹਰੇ ਜਦੋਂ ਇਹੋ ਜਿਹੇ ਸਵਾਲ ਆਉਂਦੇ ਆ, ਕਮੈਂਟ ਆਉਂਦੇ ਆ, ਸੋ ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਉਹ ਮਾਲਕ ਇੱਜ਼ਤ ਕਰਵਾ ਰਿਹਾ ਹੈ ਅਤੇ ਸਾਡੀ ਇੱਜ਼ਤ ਤੁਸੀਂ ਕਰ ਰਹੇ ਹੋ, ਕਿਉਂਕਿ ਪਰਮਾਤਮਾ ਹਰ ਇੱਕ ਦੇ ਮਨ ਵਿੱਚ ਵਸਦਾ ਹੈ, ਕਿਸੇ ਦੇ ਵੀ ਮਨ ਵਿੱਚ ਬੈਠ ਕੇ ਕੁਝ ਵੀ ਲਿਖਵਾ ਸਕਦਾ ਹੈ ਅਤੇ ਇਸ਼ਾਰਾ ਹੀ ਦੇਣਾ ਹੈ, ਸਵਾਲ ਦਾ ਜਵਾਬ ਹੀ ਦੇਣਾ ਹੁੰਦਾ ਹੈ। ਜਦੋਂ ਕਈ ਵਾਰ ਪਰੇਸ਼ਾਨੀ ਵਿੱਚ ਹੋਈਦਾ ਤਾਂ ਉਹ ਮਾਲਕ ਕਿਸੇ ਨਾ ਕਿਸੇ ਦੇ ਥਰੂ ਇਹੋ ਜਿਹੇ ਇਸ਼ਾਰੇ ਦੇ ਦਿੰਦਾ ਹੈ, ਸੰਕੇਤ ਦੇ ਦਿੰਦਾ ਹੈ, ਜਿਨ੍ਹਾਂ ਨੂੰ ਸਮਝ ਕੇ ਫਿਰ ਤੋਂ ਵਿਸ਼ਵਾਸ ਮਜ਼ਬੂਤ ਹੋ ਜਾਂਦਾ ਆ। ਸੋ ਮਾਲਕ ਸਭ ਕੁਛ ਕਰਨ ਕਰਾਉਣ ਵਾਲਾ ਹੈ। ਸੋ ਮਾਲਕ ਦੇ ਘਰ ਦੀ ਹਾਜ਼ਰੀ ਲਗਾਉਣੀ ਕਦੇ ਨਾ ਛੱਡੋ, ਹਮੇਸ਼ਾ ਹੀ ਦੋ ਟਾਈਮ ਉਹਨੂੰ ਯਾਦ ਜ਼ਰੂਰ ਕਰੋ ਜਿਹਨੇ ਹਰ ਟਾਈਮ ਹਰ ਪਲ ਤੁਹਾਡੇ ਕੰਮ ਆਉਣਾ ਹੈ।
ਸੋ
ਇਹ ਜੋ ਤੁਸੀਂ ਹਰ ਰੋਜ਼ ਸਤਸੰਗ ਹੀ ਲਾ ਲਓ ਸੁਣਦੇ ਹੋ, ਹਰ ਰੋਜ਼ ਇਹਨਾਂ ਗੱਲਾਂ 'ਤੇ ਧਿਆਨ ਦਿੰਦੇ ਹੋ, ਸੋ ਇਹ ਜੋ ਦਾਖਲਾ ਲਿਆ ਹੋਇਆ, ਅਸਲ ਤੁਸੀਂ ਉਹ ਮੁਰਸ਼ਿਦ ਦੇ ਘਰ ਦਾਖਲਾ ਲੈ ਲਿਆ ਹੈ। ਸੋ ਚੰਗੀਆਂ ਗੱਲਾਂ ਨੂੰ ਸੁਣਨਾ, ਜਦੋਂ ਚੰਗੀ ਗੱਲ ਨੂੰ ਸੁਣਦੇ ਹਾਂ ਤਾਂ ਸਿੱਧੀ ਮੁਲਾਕਾਤ ਉਹ ਪਰਮਾਤਮਾ ਦੇ ਨਾਲ ਹੁੰਦੀ ਹੈ। ਸੋ ਅੱਜ ਤੁਸੀਂ ਸਿਰਫ ਇੱਕ ਕੋਸ਼ਿਸ਼ ਕੀਤੀ ਹੈ ਕਿ ਚੰਗੀ ਗੱਲ ਸੁਣਨੀ ਅਤੇ ਚੰਗੇ ਪਾਸੇ ਆਪਾਂ ਧਿਆਨ ਲਗਾਉਣਾ, ਟਾਈਮ ਵੇਸਟ ਨਹੀਂ ਕਰਨਾ, ਥੋੜ੍ਹਾ ਸਮਾਂ ਮਾਲਕ ਨੂੰ ਦੇਣਾ, ਜ਼ਰੂਰ ਇਹ ਵਕਤ ਕੱਢਣਾ ਚਾਹੀਦਾ ਆ। ਸੋ ਮਾਲਕ ਦੇ ਘਰ ਦੇ ਜੇਕਰ ਤੁਸੀਂ ਵਿਦਿਆਰਥੀ ਬਣ ਕੇ ਚੱਲੋਗੇ ਤਾਂ ਫਿਰ ਉਹ ਸਿੱਧੇ ਰਸਤੇ ਆਪ ਪਾ ਦਿੰਦੇ ਆ, ਸਹੀ ਗਲਤ ਆਪ ਸਮਝਾ ਦਿੰਦੇ ਆ। ਸੋ ਰਸਤਾ ਉਹ ਪਰਮਾਤਮਾ ਦਿੰਦਾ ਹੈ, ਹੁਣ ਆਪਾਂ ਉਹ ਰਸਤੇ 'ਤੇ ਚੱਲਣਾ ਜਾਂ ਨਹੀਂ ਇਹ ਖੁਦ ਦੀ ਮਰਜ਼ੀ ਹੁੰਦੀ ਆ। ਸੋ ਇੱਕ ਇਹੀ ਜਨਮ ਹੈ ਜਿਹਦੇ ਵਿੱਚ ਅਸੀਂ ਆਪਣੀ ਸੋਝੀ ਦੇ ਹਿਸਾਬ ਨਾਲ ਕੋਈ ਵੀ ਕਰਮ ਜਾਂ ਕੰਮ ਕਰ ਸਕਦੇ ਹਾਂ। ਸੋ ਚੰਗਾ ਕਰਮ ਜਾਂ ਮਾੜਾ ਕਰਮ ਇਹ ਸਾਡੇ ਆਪ ਦੇ ਹੱਥ ਆ, ਕਿਉਂਕਿ ਇਸ ਜਨਮ ਦੇ ਵਿੱਚੋਂ ਪਰਮਾਤਮਾ ਨੇ ਸੋਝੀ ਦਿੱਤੀ ਹੈ, ਜਿਹਨੂੰ ਸੁਧਾਰਨਾ ਹੋਵੇ ਉਹਦੇ ਸਾਹਮਣੇ ਇਹੋ ਜਿਹੇ ਰਸਤੇ ਆਪ ਬਣ ਕੇ ਆ ਜਾਂਦੇ ਨੇ ਅਤੇ ਜਿਹਦੇ ਮੂਹਰੇ ਰਸਤੇ ਖੁੱਲ੍ਹ ਜਾਂਦੇ ਨੇ, ਬਣ ਕੇ ਮੂਹਰੇ ਆਉਂਦੇ ਨੇ, ਫਿਰ ਵੀ ਉਹ ਇਨਸਾਨ ਇਹਨਾਂ ਗੱਲਾਂ ਨੂੰ ਇਗਨੋਰ ਕਰੇ, ਫਿਰ ਮਾੜੇ ਰਸਤੇ 'ਤੇ ਪਵੇ, ਫਿਰ ਉੱਥੇ ਇਨਸਾਨ ਦੀ ਗਲਤੀ ਹੁੰਦੀ ਹੈ। ਫਿਰ ਮਾਲਕ ਨੂੰ ਨਹੀਂ ਦੋਸ਼ ਦੇ ਸਕਦਾ ਕਿ ਤੁਸੀਂ ਸਾਨੂੰ ਕੋਈ ਰਸਤਾ ਨਹੀਂ ਦਿਖਾਇਆ। ਸੋ ਪਰਮਾਤਮਾ ਜਿਹਨੂੰ ਪਿਆਰ ਕਰਦਾ ਹੈ, ਸੋ ਜਿਹਨੂੰ ਚੰਗੇ ਪਾਸੇ ਲਗਾਉਣਾ ਚਾਹੁੰਦਾ ਆ, ਉਹਦੇ ਮੂਹਰੇ ਵਾਰ-ਵਾਰ ਕੋਈ ਨਾ ਕੋਈ ਸੰਕੇਤ ਦਿੰਦਾ ਹੈ ਜੀ। ਸੋ ਇਹਨਾਂ ਸੰਕੇਤਾਂ ਨੂੰ ਸਮਝ ਜਾਓਗੇ ਤਾਂ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਜੀ, ਵੀਡੀਓ ਕਾਫੀ ਲੰਬੀ ਹੋ ਚੁੱਕੀ ਹੈ ਜੀ। ਸੋ ਇੱਥੇ ਅੱਜ ਦਾ ਜੋ ਮੇਨ ਵਿਸ਼ਾ ਹੈ ਕਿ ਚਿਰਾਗਾਂ ਦੇ ਹੇਠ ਬਚਿਆ ਹੋਇਆ ਤੇਲ ਅਸੀਂ ਕਿਵੇਂ ਵਰਤੋਂ 'ਚ ਲੈ ਸਕਦੇ ਹਾਂ ਅਤੇ ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ ਜੀ। ਸੋ ਜਦੋਂ ਵੀ ਚਿਰਾਗ ਰੌਸ਼ਨ ਕਰਨੇ ਆ, ਸੋ ਇੱਥੇ ਕੀ ਹੁੰਦਾ ਹੈ ਕਿ ਜਿਨ੍ਹਾਂ ਦੇ ਮਿੱਟੀ ਦੇ ਜਾਣੀ ਕਿ ਚਿਰਾਗ ਹੁੰਦੇ ਨੇ ਦੀਵੇ, ਸੋ ਉਹ ਹਮੇਸ਼ਾ ਹੀ ਲੀਕ ਕਰ ਜਾਂਦੇ ਆ, ਤੇਲ ਜੋ ਹੈ ਲੀਕ ਹੁੰਦਾ ਰਹਿੰਦਾ ਆ ਅਤੇ ਉਹ ਤੇਲ ਕਈ ਵਾਰ ਐਸੇ ਹੀ ਪੋਚੇ ਦੇ ਨਾਲ ਚੁਕਾ ਦਿੰਦੇ ਆ, ਕੱਪੜੇ ਦੇ ਨਾਲ ਚੱਕ ਦਿੰਦੇ। ਇਸ ਤਰ੍ਹਾਂ ਕਦੇ ਨਹੀਂ ਕਰਨੀ ਚਾਹੀਦੀ। ਸੋ ਖਾਸ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜੀ। ਸੋ ਕਈਆਂ ਦੇ ਪਿੱਤਲ ਦੇ ਚਿਰਾਗ ਰੱਖੇ ਹੁੰਦੇ ਨੇ ਅਤੇ ਕਈਆਂ ਦੇ ਤਾਂਬੇ ਦੇ। ਸੋ ਜਦੋਂ ਚਿਰਾਗ ਲੀਕ ਕਰਦਾ ਹੈ, ਜ਼ਰੂਰੀ ਨਹੀਂ ਹੈ ਕਿ ਮਿੱਟੀ ਦਾ ਹੈ ਇਸ ਲਈ ਲੀਕ ਹੋ ਗਿਆ। ਸੋ ਦੂਸਰੇ ਚਿਰਾਗਾਂ ਰਾਹੀਂ ਵੀ ਪਤਾ ਨਹੀਂ ਕਿਸ ਤਰ੍ਹਾਂ ਬੱਤੀ ਦੇ ਨਾਲ ਦੀ ਤੇਲ ਬਾਹਰ ਆ ਹੀ ਜਾਂਦਾ, ਜਾਂ ਤੇਲ ਜ਼ਿਆਦਾ ਹੋਵੇ ਚਿਰਾਗਾਂ ਦੇ ਵਿੱਚ ਤਾਂ ਵੀ ਬਾਹਰ ਆਉਂਦਾ ਹੈ। ਅਤੇ ਹੁਣ ਉਸ ਤੇਲ ਨੂੰ ਕਰਨਾ ਕੀ ਹੈ, ਕੋਟਨ ਦੇ ਨਾਲ ਚੰਗੀ ਤਰ੍ਹਾਂ ਤੇਲ ਨੂੰ ਚੱਕ ਲਓ। ਚੱਕ ਕੇ ਇੱਕ ਡੱਬੀ ਦੇ ਵਿੱਚ, ਕਿਸੇ ਵੀ ਚੀਜ਼ 'ਚ, ਜਾਣੀ ਕਿ ਕੋਈ ਸ਼ੀਸ਼ੀ ਹੈ, ਉਹਦੇ ਵਿੱਚ ਤੁਸੀਂ ਨਿਚੋੜ ਲਓ, ਨਿਚੋੜ ਕੇ ਰੱਖ ਲਓ। ਸੋ ਹਮੇਸ਼ਾ ਹੀ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਵੀ ਕੋਈ ਛੋਟਾ ਬੱਚਾ ਹੈ ਘਰ ਵਿੱਚ ਜਾਂ ਬਜ਼ੁਰਗ ਆ, ਕੋਈ ਵੀ ਆ, ਪਰ ਸੁੱਚਮ ਦੇ ਨਾਲ ਜਦੋਂ ਤੁਸੀਂ ਨਹਾ ਧੋ ਕੇ ਸੁੱਚਮ ਦੇ ਵਿੱਚ ਹੋਵੋਗੇ, ਉਹ ਤੇਲ ਦੀ ਤੁਸੀਂ ਵਰਤੋਂ ਕਿਵੇਂ ਕਰ ਸਕਦੇ ਆ ਜੇਕਰ ਸਿਰ ਦਰਦ ਹੁੰਦਾ ਹੈ।
ਜਾਂ ਫਿਰ ਕੋਈ ਸਰੀਰ ਨੂੰ ਰੋਗ ਹੈ ਕਿਸੇ ਤਰ੍ਹਾਂ ਦਾ, ਅਤੇ ਜਾਂ ਨਾਭੀ ਦੇ ਵਿੱਚ ਯਾਨੀ ਕਿ ਧੁੰਨੀ ਦੇ ਵਿੱਚ ਤੁਸੀਂ ਬੂੰਦਾਂ ਪਾ ਸਕਦੇ ਆ, ਜਾਂ ਫਿਰ ਮੱਥੇ ਨੂੰ ਲਗਾ ਸਕਦੇ ਜਾਂ ਰੀੜ੍ਹ ਦੀ ਹੱਡੀ। ਪਰ ਇੱਕ ਗੱਲ ਦਾ ਧਿਆਨ ਰੱਖਣਾ ਆ ਕਿ ਗਲਤ ਅੰਗ 'ਤੇ ਕਦੇ ਵੀ ਇਸ ਤੇਲ ਦੀ ਵਰਤੋਂ ਨਹੀਂ ਕਰਨੀ ਹੈ। ਸੋ ਇਹਨੂੰ ਸੁੱਚਮ ਦੇ ਵਿੱਚ ਹੀ ਰੱਖਣਾ ਹੈ ਅਤੇ ਚੰਗੀ ਥਾਂ 'ਤੇ, ਸੁੱਚੇ ਥਾਂ 'ਤੇ ਰੱਖਣਾ ਆ, ਜਿੱਥੇ ਕਿ ਜੂਠੇ ਮੂਠੇ ਹੱਥ ਨਾ ਲੱਗਣ। ਸਾਫ਼ ਸੁਥਰੀ ਜਗ੍ਹਾ 'ਤੇ ਸ਼ੀਸ਼ੀ ਨੂੰ ਤੇਲ ਦੀ ਨੂੰ ਰੱਖਣਾ ਹੈ। ਸੋ ਜਦੋਂ ਵੀ ਕੋਈ ਪ੍ਰੋਬਲਮ ਲੱਗਦਾ ਹੈ ਕਿ ਸਰੀਰ ਨੂੰ ਜਾਂ ਦਵਾਈ ਨਹੀਂ ਲੱਗਦੀ, ਤੇ ਤੁਸੀਂ ਇਹ ਤੇਲ ਦੀ ਵਰਤੋਂ ਕਰ ਸਕਦੇ ਆ, ਮੱਥੇ ਨੂੰ ਲਗਾ ਸਕਦੇ ਆ ਜਾਂ ਫਿਰ ਉੱਪਰ ਉੱਪਰ ਰੀੜ੍ਹ ਦੀ ਹੱਡੀ 'ਤੇ ਅਤੇ ਜਾਂ ਫਿਰ ਨਾਭੀ 'ਚ ਯਾਨੀ ਕਿ ਧੁੰਨੀ 'ਚ ਤੁਸੀਂ ਬੂੰਦਾਂ ਇੱਕ ਦੋ ਪਾ ਸਕਦੇ ਆ। ਸੋ ਇਹਦੇ ਨਾਲ ਹੀ ਸਰੀਰ 'ਚ ਦਰਦ ਜਾਂ ਤਕਲੀਫ ਕਿਸੇ ਵੀ ਹਿੱਸੇ ਵਿੱਚ ਹੁੰਦੀ ਹੋਵੇ, ਜੇ ਵਿਸ਼ਵਾਸ ਰੱਖ ਕੇ ਤੁਸੀਂ ਇੱਕ ਹੀ ਅੰਗ 'ਤੇ ਤੁਸੀਂ ਤੇਲ ਲਗਾ ਲਓਗੇ, ਬੇਸ਼ੱਕ ਦੀ ਮੱਥੇ 'ਤੇ ਹੀ ਲਗਾ ਲਓ, ਪਰ ਵਿਸ਼ਵਾਸ ਹੋਣਾ ਜ਼ਰੂਰੀ ਆ। ਵਿਸ਼ਵਾਸ ਹੋਣਾ ਚਾਹੀਦਾ ਕਿ ਅਸੀਂ ਇਹ ਜੋ ਕਰਮ ਕਰ ਰਹੇ ਹਾਂ, ਇਹਦੇ ਨਾਲ ਸਾਨੂੰ ਲਾਭ ਮਿਲਣਾ ਹੀ ਮਿਲਣਾ। ਜਦੋਂ ਤੁਹਾਡਾ ਵਿਸ਼ਵਾਸ ਪੱਕਾ ਹੋਵੇਗਾ ਕਿ ਇਹਦੇ ਨਾਲ ਸਾਨੂੰ ਆਰਾਮ ਆਉਣਾ, ਜਿਸ ਤਰ੍ਹਾਂ ਆਪਾਂ ਕਿਸੇ ਦਰਦ ਦੀ ਦਵਾਈ ਖਾਂਦੇ ਹਾਂ ਕਿ ਆਹ ਦਰਦ ਹੋ ਰਹੀ ਆ, ਇਹਦੇ ਨਾਲ ਠੀਕ ਹੋ ਜਾਣੀ, ਇਸੇ ਤਰ੍ਹਾਂ ਤੁਹਾਨੂੰ ਇਹ ਮਨ ਵਿੱਚ ਵਿਸ਼ਵਾਸ ਹੋਣਾ ਚਾਹੀਦਾ ਆ ਕਿ ਅਸੀਂ ਇਸ ਕਰਮ ਦੇ ਨਾਲ ਚੰਗੇ ਹੋ ਜਾਣਾ ਆ, ਦੁੱਖ ਤੋਂ ਛੁਟਕਾਰਾ ਮਿਲ ਜਾਣਾ।
ਤਾਂ ਫਿਰ
ਉਹ ਚੀਜ਼ ਅਸਰ ਦਿਖਾਉਂਦੀ ਹੈ। ਜੇਕਰ ਵਿਸ਼ਵਾਸ ਹੀ ਨਾ ਹੋਵੇਗਾ ਤਾਂ ਫਿਰ ਉੱਥੇ ਕੋਈ ਕੁਝ ਨਹੀਂ ਕਰ ਸਕਦਾ। ਸੋ ਵਿਸ਼ਵਾਸ ਹੋਣਾ ਜ਼ਰੂਰੀ ਹੈ ਜੀ। ਵਿਸ਼ਵਾਸ ਰੱਖ ਕੇ ਕਰਮ ਕਰ ਸਕਦੇ, ਨਾਲੇ ਉਹ ਤੇਲ ਵਰਤੋਂ ਵਿੱਚ ਆ ਜਾਵੇਗਾ, ਕਿਉਂਕਿ ਜੋ ਮਾਲਕ ਦੀ ਕਿਰਪਾ ਹੈ ਉਹ ਤੇਲ ਦੇ ਵਿੱਚ ਬਹੁਤ ਰਹਿਮਤ ਹੁੰਦੀ ਆ। ਸੋ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ, ਪਹਿਰਾ ਹੁੰਦਾ। ਜੋ ਆਪਾਂ ਚਿਰਾਗ ਰੋਸ਼ਨ ਕਰਦੇ ਹਾਂ, ਚਿਰਾਗ ਦੀ ਜੋਤ ਜੋ ਜਗ ਰਹੀ ਆ, ਉਹਦੇ ਵਿੱਚ ਬਹੁਤ ਜ਼ਿਆਦਾ ਪਾਵਰ ਹੁੰਦੀ ਹੈ। ਸੋ ਜੋ ਤੇਲ ਚਿਰਾਗ ਵਿੱਚ ਚਲਾ ਜਾਂਦਾ ਹੈ, ਸੋ ਉਹ ਤੇਲ ਦੀ ਬਹੁਤ ਜ਼ਿਆਦਾ ਪਾਵਰ ਵੱਧ ਜਾਂਦੀ ਹੈ। ਸੋ ਇਸ ਕਰਕੇ ਤੇਲ ਨੂੰ ਆਮ ਨਹੀਂ ਸਮਝਣਾ, ਬਹੁਤ ਖਾਸ ਅਨਮੋਲ ਉਹ ਤੇਲ ਹੈ। ਸੋ ਬਹੁਤ ਪਾਵਰ ਹੈ ਤੇਲ ਦੇ ਵਿੱਚ। ਸੋ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰਮ ਕਰੋਗੇ ਤਾਂ ਤੁਹਾਨੂੰ ਲਾਭ ਵੀ ਮਿਲੇਗਾ ਜੀ। ਸੋ ਤੇਲ ਵੀ ਵਰਤੋਂ ਵਿੱਚ ਆ ਜਾਵੇਗਾ। ਸੋ ਬਾਕੀ ਆਪਣੇ ਪੀਰੋ ਮੁਰਸ਼ਿਦ 'ਤੇ ਪੂਰਾ ਯਕੀਨ ਰੱਖਿਆ ਕਰੋ ਕਿ ਉਹ ਕਦੇ ਵੀ ਕੋਈ ਦੁੱਖ ਸਾਡੇ 'ਤੇ ਆਉਣ ਨਹੀਂ ਦੇਣਗੇ। ਥੋੜ੍ਹਾ ਬਹੁਤ ਆਉਂਦਾ ਹੈ, ਪਰ ਆ ਕੇ ਜਦੋਂ ਹਟ ਜਾਵੇ, ਸਮਝ ਲੈਣਾ ਕਿ ਉਹ ਮਾਲਕ ਨੇ ਦਿਖਾਇਆ ਹੈ ਕਿ ਜੇ ਦੁੱਖ ਆਇਆ ਤਾਂ ਉਹਨੂੰ ਮੈਂ ਦੂਰ ਵੀ ਕੀਤਾ। ਅਤੇ ਉੱਥੇ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਜੀ। ਸੋ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਲਾਈਕ ਜ਼ਰੂਰ ਕਰਨਾ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।